ਬਠਿੰਡਾ ਵਾਸੀਆਂ ਦੇ ਲਈ ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ, ਬਠਿੰਡਾ ਦਾ ਮੁਲਤਾਨੀਆ ਪੁਲ ਅੱਜ ਆਮ ਜਨਤਾ ਦੇ ਲਈ ਖੋਲ੍ਹ ਦਿੱਤਾ ਗਿਆ ਹੈ। ਭਾਵੇਂ ਇਸ ਦਾ ਰਸਮੀ ਤੌਰ ਤੇ ਉਦਘਾਟਨ ਜਿਹੜਾ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਨਵਰੀ ਦੇ ਪਹਿਲੇ ਹਫ਼ਤੇ ਆਪਣਾ ਇਹਨਾਂ ਵੱਲੋਂ ਵੀ ਉਹਨਾਂ ਵੱਲੋਂ ਕੀਤਾ ਜਾਵੇਗਾ, ਲੇਕਿਨ ਅੱਜ ਬਠਿੰਡਾ ਦੇ ਵਿਧਾਇਕ ਜਗਰੂਪ ਸਿੰਘ ਗਿੱਲ, ਬਠਿੰਡਾ ਨਗਰ ਨਿਗਮ ਦੇ ਮੇਅਰ ਪਦਮਜੀਤ ਮਹਿਤਾ ਅਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਅੱਜ ਇਸ ਤੇ ਆਪਣੇ ਇਸ ਪੁਲ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਅੱਜ ਆਮ ਜੋਤਾਂ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਜਿਹੜਾ ਇਹ ਪੁਲ ਆ ਉਹ ਇਹ ਆਪਣਾ ਇੱਕ ਵਾਰੀ ਇਹ ਟਰਾਇਲ ਦੇ ਤੌਰ ਤੇ ਖੋਲ੍ਹ ਦਿੱਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੀਆਂ ਸਾਰੀਆਂ ਤਸਵੀਰਾਂ ਇਹ ਬਠਿੰਡਾ ਦੇ ਮੁਲਤਾਨੀਆ ਪੁਲ ਦੀਆਂ, ਜਿੱਥੇ ਬ- ਆਪਣਾ ਬਠਿੰਡਾ ਵਾਸੀਆਂ ਨੂੰ ਬੜੇ ਲੰਬੇ ਸਮੇਂ ਤੋਂ ਇਹਦੀ ਉਡੀਕ ਸੀ ਕਿ ਇਹ ਪੁਲ ਕਦੋਂ ਖੁੱਲ੍ਹੇਗਾ, ਕਿਉਂਕਿ ਸ਼ਹਿਰ ਦੇ ਆਪਣਾ ਪਾਰਲੇ ਪਾਸੇ ਬਹੁਤ ਜ਼ਿਆਦਾ ਆਬਾਦੀ ਹੈ ਅਤੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਅਤੇ ਅੱਜ ਇਹ ਹੁਣ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਜਿਹੜਾ ਇਹ ਆਪਣਾ ਇਹ ਹੈਗਾ ਬਠਿੰਡਾ ਦਾ ਮੁਲਤਾਨੀਆ ਪੁਲ, ਉਹ ਆਮ ਜਨਤਾ ਦੇ ਲਈ ਖੋਲ੍ਹ ਦਿੱਤਾ ਗਿਆ ਹੈ। ਇੱਥੇ ਅੱਜ ਬਠਿੰਡਾ ਸ਼ਹਿਰ ਦੇ ਵਿਧਾਇਕ ਜਗਰੂਪ ਸਿੰਘ ਗਿੱਲ, ਬਠਿੰਡਾ ਦੇ ਡਿਪਟੀ ਕਮਿਸ਼ਨਰ ਅਤੇ ਬਠਿੰਡਾ ਨਗਰ ਨਿ- ਨਗਰ ਨਿਗਮ ਦੇ ਮੇਅਰ ਜਿਹੜੇ ਇੱਥੇ ਆਏ ਨੇ ਅਤੇ ਉਹਨਾਂ ਵੱਲੋਂ ਇਸ ਇਸ ਜਿਹੜਾ ਆਪਣਾ ਪੁਲ ਨੂੰ ਹੈ ਉਹ ਚਾਲੂ ਕਰ ਦਿੱਤਾ ਗਿਆ। ਆਮ ਜਨਤਾ ਦੇ ਲਈ ਇਹ ਪੁਲ ਜਿਹੜਾ ਉਹ ਖੋਲ੍ਹ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਡਿਪਟੀ ਕਮਿਸ਼ਨਰ, ਬਠਿੰਡਾ ਦੇ ਵਿਧਾਇਕ ਅਤੇ ਮੇਅਰ ਪਦਮਜੀਤ ਮਹਿਤਾ।
ਇਹ ਕੀ ਕਹਿਣਾ ਚਾਹੁੰਦੇ ਪੁਲ ਦੇ ਅੱਜ ਚਲਾ ਰਿਹਾ, ਟ੍ਰਾਇਲ ਬੇਸ ਚਲਾ ਰਿਹਾ?
ਪੁਲ ਦੇ ਕਹਿੰਦੇ ਲੋਕ ਬਹੁਤ ਤੰਗ ਹੈ ਜੀ। ਹਾਂ, ਬਹੁਤ ਮੁਸ਼ਕਲ ਆਉਂਦੀ ਹੈ ਤੇ ਛੇਤੀ ਤੋਂ ਛੇਤੀ ਖੁੱਲਣਾ ਚਾਹੀਦਾ ਹੈ।
ਇਹ ਤਾਂ ਕਹਿੰਦੇ ਹਜੇ ਇੱਕ ਹਫ਼ਤਾ ਹੋਰ ਹੈ ਜੀ ਚੱਲਾ।
ਚਲੋ, ਇਹ ਤਾਂ ਇਹਦਾ ਸਰਕਾਰ ਦਾ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਸਾਡਾ ਤਾਂ ਇਹ ਹੈ ਵੀ ਬਹੁਤ ਤੰਗ ਹੈ ਲੋਕ, ਵੀ ਆ ਪਾਸੀ ਪਾਸੀ ਕੰਮ ਕਰੀ ਜਾਣ ਤੇ ਵਿਚਾਲ ਦੀ ਚੱਲੀ ਜਾਵੇ। ਜਿਹੜੇ ਟੂ ਵੀਲਰ ਤੇ ਘੱਟੋ ਘੱਟ ਆਟੋ ਹੈ ਜਿਹੜੇ ਜ਼ਰੂਰ ਚੱਲਣ।
ਹੁਣ ਜਿਵੇਂ ਹਸਪਤਾਲ ਇੱਧਰ ਹੈਗੇ ਜੀ, ਹੋਰ ਬਹੁਤ ਕੁਛ ਹੈ ਤੇ ਇੱਕ ਅੱਧਾ ਬ- ਬਠਿੰਡਾ ਇੱਧਰ ਵੱਸਦਾ ਹੈ।
ਹਾਂਜੀ ਹਾਂਜੀ ਬਹੁਤ ਮੁਸ਼- ਜ਼ਿਆਦਾ ਮੁਸ਼ਕਲ ਆਉਂਦੀ।
ਮੁਸ਼ਕਲਾਂ ਨਹੀਂ ਆਉਂਦੀਆਂ ਜੀ?
ਉਹ ਤਾਂ ਕਹਿੰਦੇ ਟ੍ਰਾਇਲ ਵਾਸਤੇ ਹੁਣ ਚਾਲੂ ਕੀਤਾ ਜਾਊਗਾ, ਐਮਐਲਏ ਸਾਹਿਬ ਕਹਿੰਦੇ ਉਦਘਾਟਨ ਹੋਊਗਾ।
ਚਲੋ, ਚੰਗੀ ਗੱਲ ਆ, ਜੇ ਹੋ ਜੇ ਤਾਂ ਸਾਨੂੰ ਬਹੁਤ ਖੁਸ਼ੀ ਦੀ ਗੱਲ ਆ, ਅਸੀਂ ਤਾਂ ਆਪ ਚਾਹੁੰਦੇ ਹਾਂ ਵੀ ਹੋ ਜੇ।
ਤੇ ਤਾਂ
ਠੀਕ ਠਾਕ, ਹਾਂਜੀ ਹਾਂ।
ਸਰ, ਕੀ ਕਹਿਣਾ ਚਾਹੁੰਦੇ ਅੱਜ?
ਦੇਖੋ, ਜਿਹੜਾ ਇਹ ਬਠਿੰਡਾ ਵਿਖੇ ਮੁਲਤਾਨੀਆ ਪੁਲ ਦਾ ਟ੍ਰਾਇਲ ਰਨ ਸ਼ੁਰੂ ਕੀਤਾ ਗਿਆ ਹੈ। ਇਹ ਪੁਲ ਬੜੀ ਦੇਰ ਤੋਂ ਬਣ ਰਿਹਾ ਸੀ, ਅਠੱਤੀ ਕਰੋੜ ਦੀ ਲਾਗਤ ਹੈ। ਇਹ ਬੜੀ ਡਿਮਾਂਡ ਵੀ ਸੀ ਸ਼ਹਿਰ ਵਾਸਤੇ, ਲੋੜ ਵੀ ਸੀ। ਅੱਜ ਜਦੋਂ ਕੋਈ ਪੁਲ ਬਣਦਾ ਹੈ, ਉਹਦੀ ਸਟਰੈਂਥ ਚੈੱਕ ਕਰਨ ਵਾਸਤੇ ਟ੍ਰਾਇਲ ਰਨ ਕੀਤਾ ਜਾਂਦਾ ਹੈ। ਉਹ ਟ੍ਰਾਇਲ ਰਨ ਸ਼ੁਰੂ ਕੀਤਾ ਗਿਆ ਹੈ ਤੇ ਰਸਮੀ ਤੌਰ ਤੇ ਉਦਘਾਟਨ ਥੋੜੇ ਹਫ਼ਤੇ ਦਸ ਦਿਨਾਂ ਫਿਰ ਦੁਬਾਰਾ।
ਅੱਜ ਲੋਕਾਂ ਲਈ ਖੋਲ੍ਹਤਾ ਜੀ ਇਹ?
ਹਾਂ, ਲੋ- ਰ- ਇਹ ਟ੍ਰਾਇਲ ਰਨ ਹੁੰਦਾ, ਉਸ ਲੋਕੀ ਦੇਖਣਗੇ ਕੋਈ ਜਾਂ ਝਟਕਾ ਤਾਂ ਨਹੀਂ ਵੱਜਦਾ, ਸਟਰੈਂਥਿੰਗ ਠੀਕ ਹੈ, ਪੁਲ ਪ੍ਰੋਬਲਮ, ਮਤਲਬ ਕਿੰਨੇ ਕੁ ਟਰੱਕ ਨਿਕਲ ਸਕਦੇ ਆ, ਕਿ ਉਹ ਸਟਰੈਂਥ ਚੈੱਕ ਹੁੰਦਾ ਹੈ। Thank
ਕੀ ਕਹਿਣਾ ਚਾਹੁੰਦੇ?
ਮੈਂ ਜਗਰੂਪ ਸਿੰਘ ਗਿੱਲ, ਐਮਐਲਏ ਬਠਿੰਡਾ ਸ਼ਹਿਰੀ। ਮੇਰੇ ਨਾਲ ਡਿਪਟੀ ਕਮਿਸ਼ਨਰ ਬਠਿੰਡਾ ਨੇ, ਮੇਅਰ ਨਗਰ ਨਿਗਮ ਨੇ ਔਰ ਸਾਡੀ ਪਾਰਟੀ ਦੇ ਸਾਰੇ ਕਾਰਕੁਨ ਨੇ। ਅੱਜ ਅਸੀਂ ਕਿਉਂਕਿ ਪਿਛਲੇ ਬਹੁਤ ਲੰਬੇ ਸਮੇਂ ਦੀ ਲੋਕਾਂ ਨੂੰ ਇਸ ਗੱਲ ਦੀ ਚਾਹਤ ਸੀ ਕਿ ਪੁਲ ਜਿਹੜਾ ਹੈ ਦੁਬਾਰੇ ਬਣੇ। ਅਠੱਤੀ ਕਰੋੜ ਰੁਪਈਆ ਇਹਦਾ ਮਨਜ਼ੂਰ ਕਰਾਇਆ ਗਿਆ ਸੀ ਪਹਿਲੇ ਬਜਟ ਦੇ ਵਿੱਚ ਔਰ ਉਹ ਪੁਲ ਜਿਹੜਾ ਹੈ ਉਹ ਬਣ ਕੇ ਲਗਭਗ ਤਿਆਰ ਹੋ ਗਿਆ ਔਰ ਇਸ ਦਾ ਵਿਧੀਵਤ ਉਦਘਾਟਨ ਜਿਹੜਾ ਹੈ ਉਹ ਮੁੱਖ ਮੰਤਰੀ ਸਰਦਾਰ ਪ੍ਰ- ਆਪਣਾ ਭਗਵੰਤ ਸਿੰਘ ਜੀ ਮਾਨ ਕਰਨਗੇ। ਔਰ ਉਸ ਤੋਂ ਪਹਿਲਾਂ ਜਦੋਂ ਵੀ ਕੋਈ ਪੁਲ ਬਣਦਾ ਹੈ, ਉਸ ਦੀ ਟਰਾਇਲ ਲੈਣਾ ਪੈਂਦਾ ਟੈਕਨੀਕਲ ਤੌਰ ਦੇ ਉੱਤੇ, ਸਾਨੂੰ ਜੋ ਐਕਸੀਨ ਐਸਡੀਓ ਨੇ ਦੱਸਿਆ। ਅੱਜ ਅਸੀਂ ਸਾਰੇ ਇਸ ਨੂੰ ਤੌਰ ਤੇ ਚਾਲੂ ਕਰਨ ਵਾਸਤੇ ਔਰ ਇਸ ਨੂੰ ਟਰਾਇਲ ਦੇ ਤੌਰ ਤੇ ਅੱਜ ਲੋਕਾਂ ਦੀ ਸੁਵਿਧਾ ਲਈ ਚਾਲੂ ਕਰ ਦਿੱਤਾ ਜਾਏਗਾ। ਔਰ ਇਸ ਪੁਲ ਦਾ ਜਿਹੜਾ ਫਾਇਦਾ ਹੈ, ਇੱਕ ਲੱਖ ਦੇ ਆਬਾਦੀ ਲਾਈਨੋਂ ਪਾਰ ਹੈ ਔਰ ਛੱਬੀ ਪਿੰਡ ਲੋਕ ਬਹੁਤ ਹੀ ਰਹੇ ਸੀ। ਔਰ ਖਾਸ ਤੌਰ ਦੇ ਉੱਤੇ ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਅਸੀਂ ਉਹਨਾਂ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਰਹਿੰਦੇ ਹਾਂ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰ ਉਹਨਾਂ ਦੇ ਪਰਿਵਾਰ ਨੇ ਸ਼ਹਾਦਤ ਦਿੱਤੀ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਹਫਤਾ ਚੱਲ ਰਿਹਾ ਹੈ ਔਰ ਇਸ ਹਫਤੇ ਦੇ ਵਿੱਚ ਕੋਈ ਵੀ ਜਿਹੜਾ ਉਦਘਾਟਨ ਜਾਂ ਖੁਸ਼ੀ ਦਾ ਕੰਮ ਹੈ, ਉਹ ਪੰਜਾਬ ਦੇ ਲੋਕ ਨਹੀਂ ਕਰਦੇ, ਬਲਕਿ ਇੱਥੋਂ ਤੱਕ ਰੋਪੜ ਚਾਹੀਦਾ ਹੈ, ਇੱਥੇ ਤਾਂ ਲੋਕ ਥੱਲੇ ਸੌਂਦੇ, ਬੈੱਡ ਦੇ ਉੱਤੇ ਨਹੀਂ ਪੈਂਦੇ।
ਇਸ ਦਾ ਵਿਧੀ ਉਦਘਾਟਨ ਜਿਹੜਾ ਹੈ, ਉਹ ਜਨਵਰੀ ਦੇ ਪਹਿਲੇ ਹਫ਼ਤੇ ਤੋਂ ਬਾਅਦ ਹੋਏਗਾ ਔਰ ਅੱਜ ਅਸੀਂ ਲੋਕਾਂ ਦੀ ਇੱਕ ਤਾਂ ਸਹੂਲਤ ਦੇ ਲਈ ਇਸ ਨੂੰ ਖੋਲ੍ਹ ਦਿਆਂਗੇ, ਦੂਜਾ ਇਸ ਦਾ ਟਰਾਇਲ ਹੋ ਜਾਏਗਾ, ਟੈਸਟ ਹੋ ਜਾਏਗਾ। ਇਸ ਦੀ ਅੱਜ ਟੈਸਟਿੰਗ ਹੈ, ਟੈਸਟਿੰਗ ਵਾਸਤੇ ਅੱਜ ਅਸੀਂ ਚਾਲੂ ਕਰਨ ਆਏ ਹਾਂ। ਮੈਂ ਸਾਰੇ ਸਮੁੱਚੇ ਬਠਿੰਡਾ ਸ਼ਹਿਰੀਆਂ ਨੂੰ ਔਰ ਆਸ-ਪਾਸ ਦੇ ਜਿਹੜੇ ਇਲਾਕੇ ਦੇ ਲੋਕ ਹੈ, ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਐਡਾ ਵੱਡਾ ਪ੍ਰੋਜੈਕਟ ਸਾਡੀ ਸਰਕਾਰ ਨੇ, ਭਗਵੰਤ ਸਿੰਘ ਮਾਨ ਜੀ ਨੇ, ਜਦੋਂ ਉਹਨਾਂ ਦੇ ਧਿਆਨ ਚ ਲਿਆਂਦਾ ਗਿਆ, ਪਹਿਲੇ ਬਜਟ ਦੇ ਵਿੱਚ ਹੀ ਉਹਨਾਂ ਨੇ ਸਾਨੂੰ ਛਿਆਸੀ ਕਰੋੜ ਰੁਪਇਆ ਦਿੱਤਾ ਸੀ, ਜਿਹਦੇ 'ਚ ਜਨਤਾ ਨਗਰ ਦਾ ਪੁਲ ਔਰ ਅਠੱਤੀ ਕਰੋੜ ਰੁਪਇਆ ਜਿਹੜਾ ਉਹ ਛਿਆਸੀ ਕਰੋੜ ਤੋਂ ਇਸ ਪੁਲ ਦਾ ਸੀ। ਇਹ ਅਸੀਂ ਤਕਰੀਬਨ ਕੰਪਲੀਟ ਕਰ ਲਿਆ। ਹੁਣ ਲਾਈਟਾਂ ਲੱਗਣ ਵਾਲੀਆਂ ਰਹਿੰਦੀਆਂ ਨੇ ਜਾਂ ਜਿਹੜਾ ਥੋੜ੍ਹਾ ਬਹੁਤ ਕੰਮ ਹੈ ਉਹ ਕੰਪਲੀਟ ਹੋ ਜਾਏਗਾ, ਟੈਸਟ ਹੋ ਜਾਏਗਾ। ਟੈਸਟ
ਲੋਕਾਂ ਦੀ ਸਹੂਲਤ ਦੇ ਲਈ ਇਸ ਵਾਰ ਖੋਲ੍ਹ ਦਿੱਤਾ ਜਾਵੇਗਾ ਜੀ?
ਹਾਂ, ਲੋਕਾਂ ਦੀ ਸਹੂਲਤ ਲਈ ਅੱਜ ਅਸੀਂ ਇਹਨੂੰ ਚਾਲੂ ਕਰ ਰਹੇ ਹਾਂ।
ਟੂ ਵੀਲਰ ਲਈ ਹੋਊਗਾ ਜਾਂ ਫੋਰ ਵੀਲਰ ਸਾਰਿਆਂ ਲਈ ਹੋਊਗਾ?
ਔਰ ਸਾਰਿਆਂ ਲਈ ਹੋ ਜਾਏਗਾ, ਹਾਂ।
ਕਹਿਣਾ ਚਾਹੂੰਗੀ, ਲੋਕਾਂ ਦਾ ਧਰਨਾ ਲੱਗਿਆ ਪਿਆ, ਇਹ ਪੁਲ ਚਾਲੂ ਨਹੀਂ ਕੀਤਾ।
ਸਰ ਦੇਖੋ, ਪਹਿਲਾਂ ਤਾਂ ਧਰਨੇ ਤੋਂ ਪਹਿਲਾਂ ਮੈਂ ਕਹਿਣਾ ਚਾਹੂੰਗਾ ਸਾਰੇ ਬਠਿੰਡਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਮੁਲਤਾਨੀਆ ਪੁਲ ਫਾਈਨਲੀ ਸਾਡੀ ਪਾਰਟੀ ਦੇ ਹਰ ਇੱਕ ਨੁਮਾਇੰਦੇ ਦੀ ਮਿਹਨਤ ਦੇ ਨਾਲ ਕੰਪਲੀਟ ਹੋ ਚੁੱਕਿਆ ਹੈ। ਅ, ਬੇਨਤੀ ਬਸ ਇੰਨੀ ਕੁ ਹੈਗੀ ਹੈ ਕਿ ਕਈ ਵਾਰੀ ਸੇਫਟੀ ਰੀਜ਼ਨਸ ਕਰਕੇ ਆਪਾਂ ਨੂੰ ਚੈਕਿੰਗ ਵਗੈਰਾ ਕਰਨੀ ਜ਼ਰੂਰੀ ਹੈ। ਦੇਖੋ, ਆਪਾਂ ਹੁਣੇ ਸ਼ੁਰੂ ਕਰ ਦਈਏ, ਕਈ ਵਾਰੀ ਫਿਰ ਕਿਸੇ ਦਾ ਐਕਸੀਡੈਂਟ ਜਾਂ ਫਿਰ ਕੋਈ ਜਾਨੀ ਨੁਕਸਾਨ ਹੋਣ ਤੋਂ ਬੈਟਰ ਹੈ ਕਿ ਆਪਾਂ ਦੋ ਚਾਰ ਦਿਨ ਲੇਟ ਕਰ ਲਈਏ। ਅਸੀਂ ਉਸੇ ਚੀਜ਼ ਦਾ ਮੁਆਇਨਾ ਕਰਨ ਮੈਂ ਤੇ ਡੀਸੀ ਸਾਹਿਬ ਹੁਣੇ ਇੱਥੇ ਪਹੁੰਚੇ ਹਾਂ ਤੇ ਅ, ਮੇਰੇ ਖਿਆਲ ਨਾਲ ਹੁਣੇ ਇਹ ਹਫਤਾ ਜੋ ਟਰਾਇਲ ਰਨ ਕੰਪਲੀਟ ਹੋਣ ਤੋਂ ਬਾਅਦ ਪਬਲਿਕ ਵਾਸਤੇ ਕੰਪਲੀਟਲੀ ਓਪਨ ਕਰ ਦਿੱਤਾ ਜਾਊਗਾ ਮੁਲਤਾਨੀਆ ਪੁਲ ਨੂੰ ਤੇ ਪਬਲਿਕ ਨੂੰ ਸਮਰਪਣ ਸਮਰਪਿਤ ਕਰ ਦਿੱਤਾ ਜਾਊਗਾ।
ਅੱਜ ਨਹੀਂ ਖੋਲ੍ਹਿਆ ਜਾਊਗਾ ਜੀ?
ਮੇ- ਮੇਅਰ ਸਾਹਿਬ, ਕੱਲ ਕੱਲ ਪੱਤਰਕਾਰ ਨੇ ਇੱਕ ਸਵਾਲ ਪੁੱਛਿਆ ਸੀ ਵਿਧਾਇਕ ਐਮਐਲਏ ਸਾਹਿਬ ਤੋਂ ਇਸੀ ਗੱਲ ਵਾਸਤੇ, ਬੱਸ ਸਟੈ- ਆਪਣੇ ਪੁਲ ਬਾਰੇ ਤੇ ਬੱਸ ਸਟੈਂਡ ਬਾਰੇ, ਉਦੋਂ ਵੀ ਇਹਨਾਂ ਦੇ ਜਵਾਬ ਨਹੀਂ।
ਅੱਜ ਨਹੀਂ ਖੋਲ੍ਹਿਆ ਜਾਊਗਾ?
ਸਰ, ਮੈਂ ਕਿਸੇ ਦਾ ਕੁਝ ਨਹੀਂ ਮੈਂ ਦੱਸ ਸਕਦਾ ਵੀ ਉਹਨਾਂ ਨੇ ਕਿਉਂ ਨਹੀਂ ਕੋਈ ਜਵਾਬ ਦਿੱਤਾ। ਮੈਂ ਆਪਣੀ ਗੱਲ ਤੁਹਾਨੂੰ ਦੱਸ ਸਕਦਾ ਕਿ ਮੇਰੀ ਡੀਸੀ ਸਾਹਿਬ ਨਾਲ ਵੀ ਤੇ B B and R the sorry team ਦੇ ਨਾਲ ਮੁਲਤਾਨੀਆ ਪੁਲ ਨੂੰ ਲੈ ਕੇ ਕਾਫੀ ਦੇਰ ਤੋਂ ਮੀਟਿੰਗਸ ਚੱਲ ਰਹੀਆਂ ਕਿ ਆਪਾਂ ਲੋਕਾਂ ਦੀ ਸਹੂਲਤ ਵਾਸਤੇ ਇਹਨੂੰ ਬਣਾ ਰਹੇ ਹਾਂ ਤੇ ਜਲਦ ਤੋਂ ਜਲਦ ਇਹਨੂੰ ਲੋਕਾਂ ਨੂੰ ਸਮਰਪਿਤ ਕਰੀਏ।
ਹੁਣ ਟ੍ਰਾਇਲ ਲਈ ਕਦੋਂ ਚਾ- ਚਾਲੂ ਕਰ ਦਿੱਤਾ ਜਾਊ?
ਤੇ ਸਰ, ਅੱਜ ਅਸੀਂ ਮੈਂ ਖੁਦ ਵੀ ਅ, ਇੱਥੇ ਦੇਖਣ ਆਇਆ ਪਹਿਲੀ ਵਾਰ ਦੁਬਾਰਾ ਤੋਂ ਅ, ਬਣਨ ਕੰਪਲੀਟ ਹੋਣ ਤੋਂ ਬਾਅਦ, ਤੇ ਡੀਸੀ ਸਾਹਿਬ ਨਾਲ ਮੇਰੇ ਰਸਤੇ 'ਚ ਵੀ ਇਹੀ ਗੱਲ ਹੋ ਰਹੀ ਸੀਗੀ ਕਿ ਇਹਦੀ ਹੁਣੇ ਪ੍ਰੋਪਰ ਚੈਕਿੰਗ ਕਰਾਂਗੇ ਤੇ ਵਿਦਇਨ ਅ ਵੀਕ, ਹਫਤੇ ਦੇ ਵਿੱਚ ਵਿੱਚ ਮੁਲਤਾਨੀਆ ਪੁਲ ਨੂੰ ਪਬਲਿਕਲੀ ਓਪਨ ਕਰ ਦਾਂਗੇ। ਇਹ ਦੇਖੋ, ਪਬਲਿਕ ਵਾਸਤੇ ਹੀ ਬਣਾਇਆ ਗਿਆ ਤੇ ਅਲਟੀਮੇਟਲੀ ਪਬਲਿਕ ਵਾਸਤੇ ਓਪਨ ਕਰਕੇ ਤੇ ਆਵਾਜਾਈ ਬਹੁਤ ਸੌਖੀ ਹੋ ਜੂਗੀ, ਸਾਰੀ ਜੋ ਮੇਨ ਸਹੂਲਤ ਹੈਗੀ ਹੈ ਪਬਲਿਕ ਨੂੰ ਉਹ ਮਿਲੂ।
ਮੇਅਰ ਸਾਹਿਬ, ਟ੍ਰਾਇਲ ਵਿੱਚ ਇੰਨੀ ਦੇਰੀ ਕਿਉਂ? ਲੋਕ ਕਹਿੰਦੇ ਆ ਵੀ ਜਿਹੜਾ ਧਰਨਾਕਾਰੀ, ਉਹ ਕਹਿੰਦੇ ਕਾਫੀ ਦੇਰ ਤੱਕ ਕੰਪਲੀਟ ਹੋਇਆ, ਟ੍ਰਾਇਲ ਵੀ ਪਹਿਲਾਂ ਕਰ ਦੇਣਾ ਚਾਹੀਦਾ।
ਨਹੀਂ, ਕਈ ਵਾਰੀ ਵਿੱਚ ਕੁਝ ਕਮੀਆਂ ਪੇਸ਼ੀਆਂ ਰਹਿ ਸਕਦੀਆਂ ਨੇ ਤੇ ਇਹ ਪਾਰਟ ਆਫ the process ਹੈਗਾ ਜੀ, ਆਪਾਂ ਸਾਰੇ ਜਾਣਦੇ ਹੈਗੇ ਆ ਤੇ ਕੋਈ ਇਸ਼ੂ ਵਾਲੀ ਗੱਲ ਨਹੀਂ ਹੈ, ਨਾਲ ਦੀ ਨਾਲ ਸ਼ੁਰੂ ਹੋ ਜਾਏਗਾ।
ਹੁਣ ਧਰਨਾਕਾਰੀ ਹੈ ਜਿਹੜਾ
ਅੱਜ ਨਹੀਂ ਖੋਲ੍ਹਿਆ ਜਾਊਗਾ ਜੀ? ਅੱਜ ਨਹੀਂ ਖੋਲ੍ਹਿਆ ਜਾਊਗਾ ਇਹ?
ਨਹੀਂ, ਅੱਜ ਨਹੀਂ, ਅੱਜ ਟਰਾਇਲ ਰਨ ਹੈ।
ਜਿਹੜੇ ਧਰਨਾਕਾਰੀ ਉਹਨਾਂ ਦਾ
ਸਰ, ਮੈਂ ਸਾਰੇ ਧਰਨਾਕਾਰੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਇਹ ਪੁਲ ਤੁਹਾਡਾ ਹੀ ਪੁਲ ਹੈ, ਕਿਸੇ ਹੋਰ ਦਾ ਪੁਲ ਨਹੀਂ, ਬਠਿੰਡਾ ਵਾਸੀਆਂ ਲਈ ਪੁਲ ਹੈ ਇਹ।
ਤੇ ਐਮਐਲਏ ਸਾਹਿਬ ਤਾਂ ਉਦਘਾਟਨ ਕਰ ਰਹੇ ਆ।
ਚਾਰ ਵਜੇ ਦਾ ਮੈਸੇਜ ਪਾਇਆ ਮੀਡੀਆ।
ਉਹਨਾਂ ਦਾ ਮੈਸੇਜ ਪਾਇਆ ਵੀ ਉਹਦੇ ਘੱਟ।
ਸਰ, ਮੈਨੂੰ ਉਸ ਚੀਜ਼ ਦੀ ਜਾਣਕਾਰੀ ਨਹੀਂ। ਮੈਂ ਤੁਹਾਨੂੰ ਫਿਰ ਤੋਂ ਇੱਕੋ ਹੀ ਗੱਲ ਦੁਬਾਰਾ ਦੱਸਣਾ ਚਾਹੂੰਗਾ ਸਾਰੇ ਪੱਤਰਕਾਰ ਵੀਰਾਂ ਨੂੰ ਕਿ ਹੁਣੇ ਅੱਜ ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਤੇ ਇਹ ਪੁਲ ਦਾ ਟ੍ਰਾਇਲ ਰਨ ਹੈਗਾ।
ਨਹੀਂ, ਆਪਣੇ ਵਿਧਾਇਕ ਆਣਗੇ?
ਕਿੰਨੇ ਟਾਈਮ ਵਾਸਤੇ ਰਹੇਗਾ
Within a week.
ਤੁਹਾਡੀ ਗੱਲ ਹੋਈ ਹੈ ਕੋਈ ਵਿਧਾਇਕ ਆਣਗੇ?
ਸਰ, ਮੇਰੀ ਕੋਈ ਗੱਲ ਨਹੀਂ ਹੋਈ। ਮੈਂ ਆਪਣੇ ਆਪ ਨੂੰ ਜਾਣਦਾ ਤੇ ਡੀਸੀ ਸਾਹਿਬ ਨੂੰ ਜਾਣਦਾ, ਮੈਨੂੰ Okay,
ਤੇਰਾ ਟ੍ਰਾਇਲ ਨੂੰ ਦਿਨ ਰਾਤ ਚੱਲੂਗਾ ਪਾਉਣਗੇ।